ਦੋਸਤੋ, ਇੱਕ ਜ਼ਿੰਦਗੀ ਦਾ ਵਧੀਆ ਸਫ਼ਰ ਸਫਲ ਕਰਨ ਲਈ ਸਾਨੂੰ ਆਪਣੇ ਭਾਈਚਾਰੇ ਦੇ ਵਿੱਚ ਕੁਛ ਨਾ ਕੁਛ ਉਪਰਾਲੇ ਕਰਦੇ ਰਹਿਣੇ ਚਾਹੀਦਾ ਹੈ, ਜਿਹੜਾ ਕਿ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਾਂ ਲੋੜਵੰਦਾਂ ਦੀਆਂ ਬਾਹਾਂ ਫੜੀਏ, ਉਹਨਾਂ ਦਾ ਆਸਰਾ ਬਣੀਏ, ਉਹਨਾਂ ਨੂੰ ਸਹਾਰਾ ਦੇ ਸਕੀਏ। ਮੈਡੀਕਲ ਕੈਂਪ ਤੇ ਮੈਡੀਸਨ ਕੈਂਪ ਜਿਹੜਾ ਅੱਜ ਵਿਸਾਖੀ ਦੇ ਪਵਿੱਤਰ ਤਿਉਹਾਰ ਤੇ ਪਿੰਡ ਵਿੱਚ ਲਾਇਆ ਹੈ। ਅੱਜ ਮੇਰੇ ਲਈ ਵੈਸੇ ਇੱਕ ਹੋਰ ਬੜੀ ਖੁਸ਼ੀ ਦੀ ਗੱਲ ਹੈ ਕਿ ਇਸ ਮੇਲੇ ਤੇ ਇੱਕ ਛਿੰਝ, ਬੜੀ ਮਸ਼ਹੂਰ ਛਿੰਝ ਹੈ, ਜੋ ਕਿ ਹਰ ਸਾਲ ਵਿਸਾਖੀ ਵਾਲੇ ਦਿਨ ਹੁੰਦੀ ਹੈ, 3 ਕੁ ਵਜੇ ਸ਼ੁਰੂ ਹੁੰਦੀ ਹੈ। ਉਹ ਛਿੰਝ ਹੈ ਵੈਸੇ ਜਿਸ ਛਿੰਝ ਇੱਕ ਟਾਈਮ ਤੇ ਮੈਂ ਵੀ ਘੁਲਦਾ ਰਿਹਾ ਛੋਟੇ ਹੁੰਦਿਆਂ ਦੇ। ਸੋ ਮੈਨੂੰ ਅੱਜ ਬੜਾ ਬਹੁਤ ਐਕਸਾਈਟਮੈਂਟ ਆ, ਮੈਨੂੰ ਅੱਜ ਬਹੁਤ ਚਾਅ ਹੈ।
ਸਾਲ ਬਾਅਦ ਭਾਜੀ ਅੱਜ ਮੌਕਾ ਮਿਲ ਰਿਹਾ ਹੈ।
ਹਾਂਜੀ, ਅੱਜ ਮੈਂ 36 ਸਾਲਾਂ, 36 ਸਾਲਾਂ ਬਾਅਦ ਅੱਜ ਮੈਂ ਇਹ ਮੇਲੇ 'ਚ ਹਾਜ਼ਰੀ ਲਵਾ ਸਕਿਆ। ਬੇਸ਼ੱਕ ਮੈਂ ਆਉਂਦਾ ਜਾਂਦਾ ਰਹਿੰਦਾ, ਪਰ ਸਬੱਬ ਨਹੀਂ ਬਣਿਆ ਵੀ ਮੇਲੇ ਦੇ ਟਾਈਮ ਪਹੁੰਚ ਸਕਾਂ।
ਵਿਸਾਖੀ ਦੇ ਮੇਲੇ ਮੌਕੇ ਜਲੰਧਰ ਦੇ ਪਿੰਡ ਹਰਦੋਵਾਲ ਫਰਾਲਾ ਦੇ ਵਿੱਚ ਕਰਵਾਇਆ ਗਿਆ ਇੱਕ ਵਿਸ਼ਾਲ ਮੇਲਾ, ਜਿਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਨੇ ਹਾਜ਼ਰੀ ਲਗਵਾਈ ਤੇ ਇਸ ਮੌਕੇ ਉੱਘੇ ਸਮਾਜ ਸੇਵਕ ਅਤੇ ਪੰਜਾਬ ਭਵਨ ਸਰੀ ਦੇ ਸੰਸਥਾਪਕ ਅਤੇ ਹਰਦੋਵਾਲ ਫਰਾਲਾ ਦੇ ਜੰਪਲ ਸੁੱਖੀ ਬਾਠ ਜੀ ਵੱਲੋਂ ਆਪਣੇ ਪਿਤਾ ਸਵਰਗਵਾਸੀ ਸਰਦਾਰ ਅਰਜਨ ਬਾਠ ਸਿੰਘ ਦੀ ਯਾਦ ਦੇ ਵਿੱਚ ਇੱਕ ਫ੍ਰੀ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਡਾਕਟਰਾਂ ਦੇ ਵੱਲੋਂ ਮਰੀਜ਼ਾਂ ਦਾ ਫ੍ਰੀ ਚੈੱਕਅਪ ਵੀ ਕੀਤਾ ਗਿਆ ਅਤੇ ਲੋੜਵੰਦ ਮਰੀਜ਼ਾਂ ਨੂੰ ਦਵਾਈਆਂ ਵੀ ਦਿੱਤੀਆਂ ਗਈਆਂ। ਤੇ ਇਸ ਮੌਕੇ ਉਹਨਾਂ ਦੇ ਨਾਲ ਪੰਜਾਬ ਭਵਨ ਜਲੰਧਰ ਦੀ ਸੰਚਾਲਕ ਪ੍ਰੀਤ ਹੀਰ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁੱਖੀ ਬਾਠ। ਅੱਜ ਬਹੁਤ ਹੀ ਚੰਗਾ ਲੱਗ ਰਿਹਾ ਕਿ ਮੇਰੇ ਆਪਣੇ ਜੱਦੀ ਪਿੰਡ, ਪਿੰਡ ਹਰਦੋ ਫਰਾਲਾ, ਜ਼ਿਲ੍ਹਾ ਜਲੰਧਰ ਵਿਖੇ ਵਿਸਾਖੀ ਦਾ ਪਵਿੱਤਰ ਤਿਉਹਾਰ ਮਨਾਇਆ ਜਾ ਰਿਹਾ ਹੈ। ਉਸ ਦੀਆਂ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰੇ ਸਾਰੇ ਬਿਜ਼ਨਸ ਅਦਾਰਿਆਂ ਵੱਲੋਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਦੋਸਤੋ, ਇੱਕ ਜ਼ਿੰਦਗੀ ਦਾ ਵਧੀਆ ਸਫ਼ਰ ਸਫਲ ਕਰਨ ਲਈ ਸਾਨੂੰ ਆਪਣੇ ਭਾਈਚਾਰੇ ਦੇ ਵਿੱਚ ਕੁਛ ਨਾ ਕੁਛ ਉਪਰਾਲੇ ਕਰਦੇ ਰਹਿਣੇ ਚਾਹੀਦਾ ਹੈ, ਜਿਹੜਾ ਕਿ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਾਂ ਲੋੜਵੰਦਾਂ ਦੀਆਂ ਬਾਹਾਂ ਫੜੀਏ, ਉਹਨਾਂ ਦਾ ਆਸਰਾ ਬਣੀਏ, ਉਹਨਾਂ ਨੂੰ ਸਹਾਰਾ ਦੇ ਸਕੀਏ। ਇਸੇ ਮਸਜਿਦ ਨਾਲ ਆਪਾਂ ਮੈਡੀਕਲ ਕੈਂਪ ਤੇ ਮੈਡੀਸਨ ਕੈਂਪ ਜਿਹੜਾ ਅੱਜ ਵਿਸਾਖੀ ਦੇ ਪਵਿੱਤਰ ਤਿਉਹਾਰ ਤੇ ਪਿੰਡ ਵਿੱਚ ਲਾਇਆ ਹੈ। ਜਿੰਨੇ ਵੀ ਵੋਲੰਟੀਅਰਸ ਨੇ, ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹਾਂਗਾ, ਡਾਕਟਰਸ ਦਾ, ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਅਤੇ ਇਸ ਚੈਨਲ ਦੇ ਨੂੰ ਕਵਰੇਜ ਕਰਨ ਲਈ ਜੋ ਏਡੀ ਦੂਰ ਤੋਂ ਨਵੇਂ ਸ਼ਹਿਰ ਤੋਂ ਪਿੰਡ ਪਹੁੰਚੇ, ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਸੋ ਗਾਡ ਬਲੈਸ ਐਵਰੀਬਾਡੀ, ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰੀਆਂ ਦੁਆਵਾਂ। ਅੱਜ ਮੇਰੇ ਲਈ ਵੈਸੇ ਇੱਕ ਹੋਰ ਬੜੀ ਖੁਸ਼ੀ ਦੀ ਗੱਲ ਹੈ ਕਿ ਇਸ ਮੇਲੇ ਤੇ ਇੱਕ ਛਿੰਝ, ਬੜੀ ਮਸ਼ਹੂਰ ਛਿੰਝ ਹੈ, ਜੋ ਕਿ ਹਰ ਸਾਲ ਵਿਸਾਖੀ ਵਾਲੇ ਦਿਨ ਹੁੰਦੀ ਹੈ, 3 ਕੁ ਵਜੇ ਸ਼ੁਰੂ ਹੁੰਦੀ ਹੈ। ਉਹ ਛਿੰਝ ਹੈ ਵੈਸੇ ਜਿਸ ਛਿੰਝ ਇੱਕ ਟਾਈਮ ਤੇ ਮੈਂ ਵੀ ਘੁਲਦਾ ਰਿਹਾ ਛੋਟੇ ਹੁੰਦਿਆਂ ਦੇ। ਸੋ ਮੈਨੂੰ ਅੱਜ ਬੜਾ ਬਹੁਤ ਐਕਸਾਈਟਮੈਂਟ ਆ, ਮੈਨੂੰ ਅੱਜ ਬਹੁਤ ਚਾਅ ਹੈ ਕਿ ਅੱਜ ਮੈਂ ਉਹ ਛਿੰਝ ਦੇ ਵਿੱਚ ਵੀ ਯੋਗਦਾਨ ਪਾਵਾਂਗਾ, ਘੁੰਮਾਂ ਫਿਰਾਂਗਾ, ਪਹਿਲਵਾਨਾਂ ਨੂੰ ਮਿਲਾਂਗਾ, ਇਨਾਮ ਦਿਆਂਗੇ, ਸੋ ਬੜਾ ਚੰਗਾ ਲੱਗੇਗਾ। ਸੋ
ਕਿੰਨੇ ਸਾਲ ਬਾਅਦ ਭਾਜੀ ਅੱਜ ਮੌਕਾ ਮਿਲ ਰਿਹਾ ਹੈ?
ਹਾਂਜੀ, ਅੱਜ ਮੈਂ 36 ਸਾਲਾਂ, 36 ਸਾਲਾਂ ਬਾਅਦ ਅੱਜ ਮੈਂ ਇਹ ਮੇਲੇ 'ਚ ਹਾਜ਼ਰੀ ਲਵਾ ਸਕਿਆ। ਬੇਸ਼ੱਕ ਮੈਂ ਆਉਂਦਾ ਜਾਂਦਾ ਰਹਿੰਦਾ, ਪਰ ਸਬੱਬ ਨਹੀਂ ਬਣਿਆ ਵੀ ਮੇਲੇ ਦੇ ਟਾਈਮ ਪਹੁੰਚ ਸਕਾਂ। ਸੋ ਅੱਜ ਬਹੁਤ ਚੰਗਾ ਲੱਗ ਰਿਹਾ ਤੇ ਮੈਂ ਸਾਰਿਆਂ ਨੂੰ ਆਪਣੇ ਵੱਲੋਂ ਦੁਆਵਾਂ ਦਿੰਦਾ।
ਅੱਜ ਆਪਣੇ ਪੁਰਾਣੇ ਦੋਸਤ, ਪੁਰਾਣੇ ਕੋਈ ਯਾਰ ਮਿਲੇ ਆ, ਉਹਨਾਂ ਨਾਲ ਕਿੱਦਾਂ ਦਾ ਮਹਿਸੂਸ ਹੋਇਆ?
ਹਾਂਜੀ, ਬਿਲਕੁਲ ਜੀ, ਜਿਹੜੇ ਆਪਣੇ ਹੁੰਦੇ ਨੇ ਉਹ ਆਪਣੇ ਹੀ ਹੁੰਦੇ ਨੇ। ਤੇ ਅੱਜ ਪਿੰਡ ਦੇ ਵਿੱਚ ਬਹੁਤ ਸਾਰੇ ਪਿੰਡ ਦੇ ਲੋਕ, ਮੇਰੀ ਟਾਈਮ ਦੀ ਘਾਟ ਹੋਣ ਕਰਕੇ ਕਦੀ ਨਹੀਂ ਮਿਲ ਹੁੰਦਾ, ਤੇ ਅੱਜ ਮੇਰਾ ਪੂਰਾ ਸਾਰਾ ਦਿਨ ਮੈਂ ਮੇਲੇ ਦੇ ਵਿੱਚ ਰਹਾਂਗਾ, ਜਿਹੜਾ ਕਿ ਮੇਰਾ ਮਕਸਦ ਵੀ ਆ ਕਿ ਆਪਣੇ ਆਪਣੇ ਦੋਸਤਾਂ ਨੂੰ, ਆਪਣੇ ਪੇਂਡੂਆਂ ਨੂੰ, ਤਾਏ ਚਾਚਿਆਂ ਨੂੰ, ਆਪਣੇ ਕਜ਼ਨ ਨੂੰ ਮਿਲੂੰਗਾ। ਤੇ ਮੇਲੇ ਅੱਜ ਬਹੁਤ ਵਧੀਆ ਦਿਨ ਹੈ, ਅੱਜ ਦਾ ਦਿਨ ਜਿਹੜਾ ਹੈ।